The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਆਡੀਅੰਸ ਆ, ਜਿੰਨੀ ਵੀ ਸੰਗਤ ਹੈ, ਸਾਰੇ ਜੁੜੇ ਹੋਏ ਨੇ, ਧੰਨਤਾ ਦੇ ਯੋਗ ਨੇ। ਅੱਜ ਆਪਾਂ ਇੱਕ ਅਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹਦੇ ਬਾਰੇ ਸ਼ਾਇਦ ਬਹੁਤ ਘੱਟ ਲੋਕ ਜਾਣਦੇ ਹੋਣਗੇ, ਜਿਹਦੇ ਬਾਰੇ ਸ਼ਾਇਦ ਬਹੁਤੇ ਲੋਕਾਂ ਨੂੰ ਜਿਹੜਾ ਹੈ ਉਹ ਨਹੀਂ ਪਤਾ ਹੋਏਗਾ। ਆਪਾਂ ਇੱਕ ਅਜਿਹੀ ਗੱਲਬਾਤ ਬਾਰੇ ਅੱਜ ਤੁਹਾਨੂੰ ਜਾਣੂ ਵੀ ਕਰਵਾਵਾਂਗੇ। ਜਿਵੇਂ ਤੁਸੀਂ ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਨਾਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਸੀ, ਹਰ ਕੋਈ ਉਹਨੂੰ ਜਾਣਦਾ ਸੀ। ਤੇ ਸਿੱਧੂ ਮੂਸੇਵਾਲੇ ਦੇ ਫੇਮਸ ਹੋਣ ਬਾਰੇ ਔਰ ਉਹਦੇ ਮਰਨ ਬਾਰੇ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ, ਪਹਿਲਾਂ ਹੀ ਦੱਸ ਦਿੱਤਾ ਸੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ। ਉਹਨਾਂ ਦਾ ਇੱਕ ਸੇਵਕ ਸਾਡੇ ਨਾਲ ਜਦੋਂ ਗੱਲਬਾਤ ਹੋਈ, ਉਹਨੇ ਪੂਰੀ ਗੱਲਬਾਤ ਦੱਸੀ। ਕਹਿੰਦੇ ਭਾਈ ਇਹ ਜਿਹੜੀ ਗੱਲ ਹੈ ਇਹ 2010 ਦੀ ਜਾਂ ਸ਼ਾਇਦ 2008 ਦੀ ਗੱਲ ਹੈ। ਤੇ ਉਦੋਂ ਬਾਬਾ ਜੀ ਉੱਡਤ ਸੈਦੇ ਪਿੰਡ ਗਏ ਸੀ। ਉਹਨਾਂ ਨੇ ਵੈਸੇ ਸਹਿਜ ਸੁਭਾਅ, ਜਿਵੇਂ ਆਪਾਂ ਬੇਨਤੀ ਕਰਦੇ ਹਾਂ, ਬੇਨਤੀ ਕੀਤੀ ਸੀ ਕਿਸੇ ਸਿੱਖ ਨੇ ਕਿ ਇੱਕੋ ਦਿਨ ਜ਼ਿਲ੍ਹੇ ਬਣੇ ਫਤਿਹਗੜ੍ਹ ਸਾਹਿਬ ਤੇ ਮਾਨਸਾ, ਫਤਿਹਗੜ੍ਹ ਸਾਹਿਬ ਦਾ ਕਿੱਡਾ ਵੱਡਾ ਨਾਮ ਹੈ ਤੇ ਸੰਤ ਜੀ ਮਾਨਸਾ ਨੂੰ ਕੋਈ ਜਾਣਦਾ ਹੀ ਹੈ ਨਹੀਂ, ਕੋਈ ਨਹੀਂ ਜਾਣਦਾ। ਤੇ ਕਹਿੰਦੇ ਮਹਾਂਪੁਰਖ ਉਦੋਂ ਕਹਿੰਦੇ ਨੇ ਇੱਥੋਂ ਦਾ ਇੱਕ ਗਾਉਣ ਵਾਲਾ ਹੋਏਗਾ ਜਿਹਦਾ ਸਾਰੇ ਸੰਸਾਰ ਦੇ ਵਿੱਚ ਨਾਮ ਉੱਚਾ ਹੋਏਗਾ ਤੇ ਉਹ ਸਾਰੇ ਸੰਸਾਰ ਦਾ ਨਾਮ ਉੱਚਾ ਕਰ ਦੇਗਾ। ਪਰ ਇਹ ਗੱਲ ਕਹਿ ਕੇ ਸੰਤ ਜੀ ਰੁਕ ਗਏ। ਇਹ ਗੱਲ ਕਹਿ ਕੇ ਕਿਵੇਂ ਰੁਕ ਗਏ? ਕਹਿੰਦੇ ਨੇ ਉਹ ਇੱਕ ਕਾਰਨ ਸੀ। ਮਾਨਸਾ ਦਾ ਇੱਕ ਜਿਹੜਾ ਬੰਦਾ ਸੀ ਨਾ, ਜਿਹਨੇ ਸਵਾਲ ਪੁੱਛਿਆ ਸੀ, ਉਹਦਾ ਜਿਹੜਾ ਨਾਮ ਸੀ ਉਹਨੇ ਦੱਸਿਆ ਸੀ, ਉਹ ਕਹਿੰਦੇ ਨੇ ਕਿ ਉਹਨਾਂ ਦਾ ਨਾਮ ਰਾਜਪਾਲ ਸਿੰਘ ਸੀ। ਰਾਜਪਾਲ ਸਿੰਘ ਨਾਮ ਦਾ ਇੱਕ ਸਾਡਾ ਮਿੱਤਰ ਸੀ, ਰਾਮਪਾਲ ਵੀ ਉਹਨੂੰ ਅਸੀਂ ਕਹਿ ਦਿੰਦੇ ਸੀ। ਤੇ ਕਹਿੰਦੇ ਉਹਨੇ ਇਹ ਸਵਾਲ ਪੁੱਛਿਆ ਸੀ ਮਹਾਰਾਜ ਨੂੰ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੂੰ, ਤੇ ਉਹਨਾਂ ਨੇ ਜਵਾਬ ਦਿੱਤਾ ਸੀ, ਭਾਈ ਮਾਨਸਾ ਦਾ ਇੱਕ ਗਾਇਕ ਹੋਏਗਾ ਤੇ ਬਹੁਤ ਜ਼ਿਆਦਾ ਉਹਦਾ ਨਾਮ ਹੋਏਗਾ, ਪੂਰੀ ਦੁਨੀਆ ਉਹਦਾ ਨਾਮ ਜਾਣੇਗੀ, ਮਾਨਸਾ ਦਾ ਨਾਮ ਚਮਕਾ ਦੇਗਾ, ਇਸ ਜ਼ਿਲ੍ਹੇ ਦਾ ਨਾਮ ਚਮਕਾ ਦੇਗਾ। ਪਰ ਇਹ ਗੱਲ ਕਹਿ ਕੇ ਕਹਿੰਦੇ ਉਹ ਰੁਕ ਗਏ ਸੀ। ਪਰ ਅੱਜ ਸਾਨੂੰ ਸਮਝ ਆਈ ਹੈ, ਸਿੱਧੂ ਮੂਸੇਵਾਲਾ ਜਿਵੇਂ ਹੋਇਆ ਤੇ ਸਿੱਧੂ ਮੂਸੇਵਾਲੇ ਦਾ ਨਾਮ ਵੀ ਹੋਇਆ, ਪਰ ਉਹ ਇਸ ਸੰਸਾਰ ਤੋਂ ਚਲਿਆ ਵੀ ਗਿਆ। ਪਰ ਇਹ ਗੱਲ ਕਹਿੰਦੇ ਉਹਨਾਂ ਨੇ ਬਹੁਤ ਟਾਈਮ ਪਹਿਲਾਂ ਕਹਿ ਦਿੱਤੀ ਸੀ। ਅੱਜ ਤੋਂ ਜੇ ਆਪਾਂ ਗੱਲ ਕਰੀਏ ਵੀ 11-12 ਸਾਲ ਪਹਿਲਾਂ, ਇਸ ਤੋਂ ਵੀ ਵੱਧ ਸਮਾਂ ਜਿਹੜਾ ਪਹਿਲਾਂ ਇਹ ਉਹਨਾਂ ਨੇ ਬਚਨ ਕਰ ਦਿੱਤਾ ਸੀ ਤੇ ਉਹ ਅੱਜ ਸੱਚ ਹੋਇਆ। ਤੇ ਜੋ ਪਰ ਤੇ ਉਹ ਰੁਕੇ ਸੀ ਤੇ ਜੋ ਸਮਾਂ ਸੀ, ਸ਼ਾਇਦ ਉਹ ਸਿੱਧੂ ਮੂਸੇਵਾਲੇ ਦੇ ਮਰਨ ਦਾ ਇਸ਼ਾਰਾ ਸੀ ਤੇ ਉਹ ਗੱਲ ਬਿਲਕੁਲ ਅੱਜ ਸਾਫ਼ ਹੈ। ਇਹ ਉਹਨਾਂ ਨੇ ਪਹਿਲਾਂ ਗੱਲ ਕੀਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।